ਮੈਂ ਸਿਰਸਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਜਦੋਂ ਸੁਖਵੀਰ ਸਿੰਘ ਬਾਦਲ ਸਾਹਿਬ ਦੀ ਪੰਜਾਬ ਚ ਸਰਕਾਰ ਸੀ ਔਰ ਤੁਸੀਂ ਬਤੌਰ ਵੈਜੀ ਲੱਗੇ ਸੀ ਤੁਸੀਂ ਕਿਹੜਾ ਪੰਜਾਬ ਤੇ ਰਹਿਣ ਵਾਲੇ ਸੀ ਰਹਿਣ ਵਾਲੇ ਤੁਸੀਂ ਹਰਿਆਣੇ ਦੇ ਹੋ ਗੁਰਦੁਆਰਾ ਸਾਹਿਬਾਨਾਂ ਦੀ ਰਾਜਨੀਤੀ ਤੁਸੀਂ ਹਰਿਆਣੇ ਦੀ ਕਰ ਰਹੇ ਹੋ ਜਿੱਥੇ ਤੁਹਾਡੇ ਤੇ ਬਹੁਤ ਭਰਾ ਦੇ ਇਲਜ਼ਾਮ ਵੀ ਲੱਗਦੇ ਰਹੇ ਆ ਲੁਕਆਊਟ ਨੋਟਿਸ ਵੀ ਤੁਹਾਡੇ ਨਿਕਲੇ ਆ ਔਰ ਫਿਰ ਪੰਜਾਬ ਸਰਕਾਰ ਚ ਉਹ ਐਸਡੀ ਲੱਗ ਜਾਂਦੇ ਹੋ ਉਦੋਂ ਤਨਖਾਹ ਔਰ ਰਿਸੋਰਸਸ ਪੰਜਾਬ ਦੇ ਦੀ ਕਿ ਉਦੋਂ ਪੰਜਾਬ ਦੇ ਅਕਾਊਂਟ ਚੋਂ ਤੁਹਾਨੂੰ ਸੈਲਰੀਆਂ ਨਹੀਂ ਜਾਂਦੀਆਂ ਸੀ ਇਹ ਦੋਹਰਾ ਮਾਪਦੰਡ ਕਿਉਂ ਹੈ ਮਤਲਬ ਤੁਸੀਂ ਪੰਜਾਬ ਦਿੱਲੀ ਚ ਕਿਤੇ ਵੀ ਜਾ ਕੇ ਲੱਗ ਸਕਦੇ ਹੋ ਉੱਥੋਂ ਸੈਲਰੀ ਲੈ ਸਕਦੇ ਹੋ ਉੱਥੋਂ ਦੇ ਰਿਸੋਰਸਸ ਯੂਟਿਲਾਈਜ਼ ਕਰ ਸਕਦੇ ਹੋ ਯੂਜ਼ ਕਰ ਸਕਦੇ ਹੋ ਤੇ ਇਹ ਦੂਜਿਆਂ ਤੇ ਇਲਜ਼ਾਮ ਲਾਈ ਜਾਂਦੇ ਆ ਮੈਂ ਸਰਸਾਲ ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਹੈ ਕਿ ਘਟੋ ਘੱਟ ਜਿਹੜੀ ਇੱਕ ਮਰਿਆਦਾ ਰਾਜਨੀਤਿਕ ਮਰਿਆਦਾ ਤੁਹਾਨੂੰ ਬਣਾ ਕੇ ਰੱਖਣੀ ਚਾਹੀਦੀ ਹੈ ਜਿਹੜੇ ਆਪ ਸ਼ੀਸ਼ਿਆਂ ਦੇ ਘਰਾਂ 'ਚ ਰਹਿੰਦੇ ਹੋ ਨਾ ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ ਤੁਸੀਂ ਆਪ ਪੰਜਾਬ ਦੇ ਖਜ਼ਾਨੇ 'ਚੋਂ ਤਨਖਾਹਾਂ ਵੀ तमाम ਸੌਦਾਵਾਂ ਵੀ ਲੈਂਦੇ ਰਹੇ ਹੋ ਹੁਣ ਕਿਹੜੇ ਮੂੰਹ ਨਾਲ ਤੁਸੀਂ ਜਿਹੜਾ ਆ ਪੰਜਾਬ ਸਰਕਾਰ ਤੇ ਇਲਜ਼ਾਮ ਲਾ ਰਹੇ ਆ ਜਾਂ ਪੰਜਾਬ ਸਰਕਾਰ ਤੇ ਉਂਗਲਾਂ ਚੱਕ ਰਹੇ ਆ ਇਹ ਸਮਝਾ ਮੈਂ ਸਿਰਸਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਜਦੋਂ ਸੁਖਵੀਰ ਸਿੰਘ ਬਾਦਲ ਸਾਹਿਬ ਦੀ ਪੰਜਾਬ ਚ ਸਰਕਾਰ ਸੀ ਔਰ ਤੁਸੀਂ ਬਤਾਰ ਉਹ ਵੈਸੇ ਜੀ ਲੱਗੇ ਸੀ ਤੁਸੀਂ ਕਿਹੜਾ ਪੰਜਾਬ ਤੇ ਰਹਿਣ ਵਾਲੇ ਸੀ ਰਹਿਣ ਵਾਲੇ ਤੁਸੀਂ ਹਰਿਆਣੇ ਦੇ ਹੋ ਗੁਰਦੁਆਰਾ ਸਾਹਿਬਾਨਾਂ ਦੀ ਰਾਜਨੀਤੀ ਤੁਸੀਂ ਹਰਿਆਣੇ ਦੀ ਕਰ ਰਹੇ ਹੋ ਜਿੱਥੇ ਤੁਹਾਡੇ ਤੇ ਬਹੁਤ ਤਰ੍ਹਾਂ ਦੇ ਇਲਜ਼ਾਮ ਵੀ ਲੱਗਦੇ ਰਹੇ ਆ ਲੌਕਆਊਟ ਨੋਟਿਸ ਵੀ ਤੁਹਾਡੇ ਨਿਕਲੇ ਆ। ਔਰ ਫਿਰ ਪੰਜਾਬ ਸਰਕਾਰ ਚ ਉਹ ਐਸਡੀ ਲੱਗ ਜਾਂਦੇ ਆ। ਉਦੋਂ ਤਨਖਾਹ ਔਰ ਰਿਸੋਰਸਸ ਪੰਜਾਬ ਦੇ ਦੀ। ਕਿ ਉਦੋਂ ਪੰਜਾਬ ਦੇ ਅਕਾਊਂਟ ਚੋਂ ਤੁਹਾਨੂੰ ਸੈਲਰੀਆਂ ਨਹੀਂ ਜਾਂਦੀਆਂ ਸੀ। ਇਹ ਦੋਹਰਾ ਮਾਪਦੰਡ ਕਿਉਂ ਆ? ਮਤਲਬ ਤੁਸੀਂ ਪੰਜਾਬ ਦਿੱਲੀ ਚ ਕਿਤੇ ਵੀ ਜਾ ਕੇ ਲੱਗ ਸਕਦੇ ਹੋ। ਉੱਥੋਂ ਸੈਲਰੀ ਲੈ ਸਕਦੇ ਹੋ। ਉੱਥੋਂ ਦੇ ਰਿਸੋਰਸਸ ਯੂਟਿਲਾਈਜ਼ ਕਰ ਸਕਦੇ ਹੋ, ਯੂਜ਼ ਕਰ ਸਕਦੇ ਹੋ। ਤੇ ਇਹ ਦੂਜਿਆਂ ਤੇ ਇਲਜ਼ਾਮ ਲਾਈ ਜਾਂਦੇ ਆ ਮੈਂ सिरसा ਸਾਹਿਬ ਤੁਹਾਨੂੰ ਕਹਿਣਾ ਚਾਹੁੰਦਾ ਹੈ ਕਿ ਘਟੋ ਘੱਟ ਜਿਹੜੀ ਇੱਕ ਮਰਿਆਦਾ ਰਾਜਨੀਤਿਕ ਮਰਿਆਦਾ ਤੁਹਾਨੂੰ ਬਣਾ ਕੇ ਰੱਖਣੀ ਚਾਹੀਦੀ ਹੈ ਜਿਹੜੇ ਆਪ ਸ਼ੀਸ਼ਿਆਂ ਦੇ ਘਰਾਂ 'ਚ ਰਹਿੰਦੇ ਹੋ ਨਾ ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ ਤੁਸੀਂ ਆਪ ਪੰਜਾਬ ਦੇ ਖਜ਼ਾਨੇ 'ਚੋਂ ਤਨਖਾਹਾਂ ਵੀ तमाम ਸਹੂਦਾਵਾਂ ਵੀ ਲੈਂਦੇ ਰਹੇ ਹੋ ਹੁਣ ਕਿਹੜੇ ਮੂੰਹ ਨਾਲ ਤੁਸੀਂ ਜਿਹੜਾ ਆ ਪੰਜਾਬ ਸਰਕਾਰ ਤੇ ਇਲਜ਼ਾਮ ਲਾ ਰਹੇ ਹੋ ਜਾਂ ਪੰਜਾਬ ਸਰਕਾਰ ਤੇ ਉਂਗਲਾਂ ਚੱਕ ਰਹੇ ਪੇ ਸਮਝਾਓ